ਪੰਜਾਬੀ ਫਿਲਮ ਪੈਸਾ ਬੋਲਦਾ ਦੀ ਸਟਾਰ ਕਾਸਟ ਸਚਕੰਡ ਸ਼੍ਰੀ ਹਰਮੰਦਰ ਸਾਹਿਬ ਨਤਮਸਤਕਹੁਣ ਪਹੁੰਚੀ ਹੈ ਇਸ ਮੌਕੇ ਉਹਨਾਂ ਗੁਰੂ ਘਰ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਤਮਾਮ ਸਟਾਰ ਕਾਸਟ ਦਾ ਕਹਿਣਾ ਸੀ ਕਿ ਜਦੋਂ ਵੀ ਉਹ ਗੁਰੂ ਘਰ ਆਉਂਦੇ ਨੇ ਤਾਂ ਹਮੇਸ਼ਾ ਹੀ ਇਲਾਹੀ ਬਾਣੀ ਦਾ ਸਰਵਣ ਕਰਦੇ ਨੇ ਉਹਨਾਂ ਦਾ ਇਹ ਵੀ ਵਿਸ਼ਵਾਸ ਹੈ ਕਿ ਹਰਮੰਦਰ ਸਾਹਿਬ ਅਰਦਾਸ ਕਰਨ ਤੋਂ ਬਾਅਦ ਉਹਨਾਂ ਦੀ ਫਿਲਮ ਕਾਮਯਾਬ ਰਹਿੰਦੀ ਹੈ 2 ਫਰਵਰੀਨ ਨੂੰ ਇਹ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਸਟਾਰ ਕਾਸਟ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਇਹ ਇੱਕ ਪਰਿਵਾਰ ਅਧਾਰਿਤ ਫਿਲਮ ਹੈ ਇਸ ਲਈ ਸਾਰੇ ਥੀਏਟਰ ਜ਼ਰੂਰ ਪਹੁੰਚੜ। ਇਹ ਸੜੀ ਫਿਲਮ ਆ ਰਹੀ ਹੈ 23 ਫਰਵਰੀ ਨੂੰ ਜੇ ਪੈਸਾ ਬੋਲਦਾ ਹੁੰਦਾ ਉਹਦੇ ਲਈ ਅਰਦਾਸ ਕਰਨ ਆਈ ਸੀ ਇਹ ਅਸੀਂ ਤਾਂ ਹੀ ਕਹਾਂਗੇ ਕਿ ਜੀ سارے ਲੋਕੀ ਫਿਲਮ ਦੇਖਣ ਜਾਣ ਐਂਡ ਬਾਬਾ ਜੀ ਦੀ ਕਿਰਪਾ ਰਹੀ ਤੁਹਾਡਾ ਇਸ ਤਰ੍ਹਾਂ ਦਾ ਕਿਰਦਾਰ ਨਿਭਾਇਆ ਇੱਕ ਬਹੁਤ ਹੀ ਸਿੰਪਲ ਕਲਾਸ ਯੂ ਨੋ ਇੱਕ ਮਿਡਲ ਕਲਾਸ ਕੁੜੀ ਦਾ ਕੈਰੈਕਟਰ ਹੈ ਇੱਕ ਬਹੁਤ ਹੀ ਪਿਆਰਾ ਇਨ ਸਿੰਪਲ ਜਿਹਾ ਕੈਰੈਕਟਰ ਹੈ ਸੋ ਆਈ ਥਿੰਕ ਰਾਣੀ ਦਾ ਕੈਰੈਕਟਰ ਹੈ ਸੋ ਆਈ ਥਿੰਕ ਲੋਕਾਂ ਨੂੰ ਬਹੁਤ ਪਸੰਦ ਆਏਗਾ ਸੋ ਆਈ ਥਿੰਕ ਲੋਕ ਰਿਲੇਟ ਵੀ ਕਰ ਪਾਣਗੇ ਇਸ ਕੈਰੈਕਟਰ ਦੇ ਨਾਲ ਇੱਕ ਪਿੰਡ ਦੀ ਪੋਲੀ ਪਾਲੀ ਕੁੜੀ ਦਾ ਕੈਰੈਕਟਰ ਹੈ ਜਿਸ ਤਰ੍ਹਾਂ ਮੈਂ ਪਹਿਲਾਂ ਫਿਲਮਾਂ ਕੀਤੀਆਂ ਤੇ ਇਹਦੇ ਵਿੱਚ ਵੀ ਇਸ ਇਹਦੇ ਵਿੱਚ ਖਾਸ ਇਹ ਹੈ ਕਿ ਜੋ ਮੈਨੂੰ ਲੱਗਦਾ ਕਹਾਣੀ ਜਿਹੜੀ ਕਹਾਣੀ ਹੈ ਆਈ ਥਿੰਕ ਲੋਕ ਰਿਲੇਟ ਕਰ ਪਾਣਗੇ ਇਸ ਕਹਾਣੀ ਦੇ ਨਾਲ ਇੱਕ ਸਿੰਪਲ ਫੈਮਿਲੀ ਸਟੋਰੀ ਹੈ ਸੋ ਈਵਨ ਮੇਰਾ ਜੋ ਕੈਰੈਕਟਰ ਤੇ ਮੈਂ ਪਹਿਲੀ ਵਾਰ ਯੂ نو ਉਹਨੂੰ ਟੈਂ ਲੁੱਕ ਦਿੱਤੀ ਹੈ ਇੱਕ ਡਿਫਰੈਂਟ ਲੁੱਕ ਦੇਣ ਦੀ ਕੋਸ਼ਿਸ਼ ਕੀਤੀ ਹੈ ਸੋ ਜੋ ਮੈਨੂੰ ਲੱਗਦਾ ਹੈ ਕਿ ਲੋਕ ਰਿਲੇਟ ਕਰ ਪਾਣਗੇ ਕਹਾਣੀ ਦੀ ਨਾਲ ਰਿਲੇਟ ਕਰ ਪਾਣਗੇ ਸਭ ਤੋਂ ਪਹਿਲਾਂ ਮੇਰੇ ਕੈਰੈਕਟਰ ਹਰਦੀਪ ਦਾ ਕੈਰੈਕਟਰ ਸਾਰਿਆਂ ਦੇ ਕੈਰੈਕਟਰਸ ਨਾਲ ਰਿਲੇਟ ਕਰ ਪਾਣਗੇ ਸੋ ਸਾਡੀ ਕਹਾਣੀ ਦਾ ਹੀਰੋ ਹੀ ਬੇਸਿਕਲੀ ਕਹਾਣੀ ਹੈ ਮੈਸੇਜ ਹੀ ਦੇਣਾ ਚਾਹੁੰਦਾ ਹਾਂ ਅਸੀਂ ਤੇਹੀ ਕਹਾਂਗੇ ਜੀ 23 ਫਰਵਰੀ ਨੂੰ ਸਾਡੀ ਫਿਲਮ ਆ ਰਹੀ ਹੈ ਜੇ ਪੈਸਾ ਬੋਲਦਾ ਹੁੰਦਾ ਇੱਕ ਬਹੁਤ ਹੀ ਪਿਆਰੀ ਜੀ ਸਿੰਪਲ ਜੀ ਫੈਮਲੀ ਸਟੋਰੀ ਹੈ ਸੋ ਆਪਣੀ ਫੈਮਲੀ ਦੇ ਨਾਲ ਜਾਓ ਤੁਸੀਂ ਫਿਲਮ ਦੇਖੋ ਐਂ ਸਾਨੂੰ ਦੱਸੋ ਤੁਹਾਨੂੰ ਕਿਵੇਂ ਲੱਗੀ ਹਾਂਜੀ ਬੋਲਵਰਡ ਤੇ ਜਿਹੜੀ ਰਿਲੀਜ਼ ਹੋ ਰਹੀ ਹੈ ਹਰਮੰਦਰ ਸਾਹਿਬ ਆਇਆ ਬਹੁਤ ਵਧੀਆ ਲੱਗਦਾ ਹਮੇਸ਼ਾ ਜਦੋਂ ਆਉਂਦੇ ਆ ਨਾ ਇੱਥੋਂ ਬਲੇਸਿੰਗ ਲੈ ਕੇ ਜਾਂਦੇ ਆ ਮਤਲਬ ਇੱਕ ਅਲੱਗ ਹੀ ਸਰੂਰਮਾਨੂ ਹੁੰਦਾ ਹੈ ਇੱਕ ਅਲੱਗ ਹੀ ਮਤਲਬ ਪਤਾ ਨਹੀਂ ਕੀ ਹੋ ਹੈਗਾ ਜਿਹੜਾ ਅੰਦਰ ਆ ਜਾਂਦਾ ਤੇ ਚੰਗਾ ਲੱਗਦਾ ਹਮੇਸ਼ਾ ਅੱਖਾਂ ਚ ਹੰਝੂ ਆਉਂਦੇ ਆ ਜਦੋਂ ਇੱਥੇ ਆਉਂਦੇ ਆ ਤੇ ਬਲੇਸਿੰਗਸ ਹੁੰਦੀਆਂ ਨੇ ਪਰਮਾਤਮਾ ਦੀਆਂ ਕਿ ਇੱਥੇ ਜਦੋਂ ਵੀ ਅਸੀਂ ਫਿਲਮ ਦੇ ਟਾਈਮ ਆਉਂਦੇ ਆ ਤਾਂ ਸੱਚੀ ਸਾਡੀ ਫਿਲਮ ਨੂੰ ਬਹੁਤ ਵਾਈ ਗੁਰੂ ਵੱਲੋਂ ਪਰਮਾਤਮਾ ਵੱਲੋਂ ਮહેર ਹੁੰਦੀ ਆ ਕਿਸ ਤਰ੍ਹਾਂ ਦਾ ਕਿਰਦਾਰ ਹੈ ਇਸ ਵਿਲੰਗ ਦੇ ਵਿੱਚ ਜਿਹੜੇ ਮੇਨ ਕੈਰੈਕਟਰ ਰਾਣੀ ਇਹਾਨਾ ਨੇ ਕੈਰੈਕਟਰ ਪਲੇ ਕੀਤਾ ਉਹਨਾਂ ਦੀ ਮੈਂ ਜਠਾਣੀ ਦਾ ਕੈਰੈਕਟਰ ਤੇ ਰਾਣੀ ਜਠਾਣੀ ਦਾ ਮਤਲਬ ਜਠਾਣੀ ਦਾ ਕੈਰੈਕਟਰ ਹੈ ਬਹੁਤ ਅੱਛਾ ਕੈਰੈਕਟਰ ਹੈ ਜੋ ਰੀਅਲ ਲਾਈਫ ਦੇ ਵਿੱਚ ਜਿੱਦਾਂ ਦੇ ਕੈਰੈਕਟਰਸ ਹੁੰਦੇ ਨੇ ਬਿਲਕੁਲ ਓਦਾਂ ਦੇ ਕਿਉਂਕਿ ਜਦੋਂ ਮੈਂ ਉਹ ਕਰ ਰਹੀ ਸੀ ਸ਼ੂਟ ਤਾਂ ਮੈਨੂੰ ਲੱਗ ਰਿਹਾ ਸੀ ਕਿ ਸ਼ਾਇਦ ਮੈਂ ਉਹੀ ਹਾਂ ਜੋ ਮਤਲਬ ਕੈਰੈਕਟਰ ਪਲੇ ਕਰ ਰਹੀ ਹਾਂ ਤੇ ਮੈਨੂੰ ਉਹ ਪਿੰਡਾਂ ਦੇ ਵਿੱਚ ਜਿਹੜੇ ਆਲੇ ਦੁਆਲੇ ਦੇਖੇ ਹੋਏ ਕੈਰੈਕਟਰਸ ਸੀ ਇਹ ਉਹ ਜਿਉਣ ਦਾ ਮੌਕਾ ਮਿਲਿਆ ਕਿਹਨੇ ਟਿਕਟ ਲਈ ਜੀ ਸਾਡੀ 23 ਫਰਵਰੀ ਨੂੰ ਰਿਲੀਜ਼ ਹੋ ਰਹੀ ਹੈ ਜੀ ਫਿਲਮ ਬਹੁਤ ਪਿਆਰੀ ਫਿਲਮ ਹੈ ਜੇ ਪੈਸਾ ਬੋਲਦਾ ਹੁੰਦਾ ਸਾਡੀ ਜ਼ਿੰਦਗੀ ਦੇ ਵਿੱਚ ਪੈਸਾ ਹੀ ਹੈ ਨਹੀਂ ਇਤਨੀ ਰੱਖਦਾ ਸਿਰਸ਼ਤੇ ਵੀ ਇੰਮਤ ਰੱਖਦੇ ਨਹੀਂ ਫਿਲਮ ਆ ਰਹੀ ਹੈ ਜੀ ਸਾਡੀ 23 ਫਰਵਰੀ ਨੂੰ ਜੇ ਪੈਸਾ ਬੋਲਦਾ ਹੁੰਦਾ ਬਸ ਹਰਮੰਦਰ ਸਾਹਿਬ ਪਹੁੰਚੇ ਹੈ ਜੀ ਬਾਬਾ ਜੀ ਦੀ ਹਜ਼ੂਰੀ ਚ ਮੱਥਾ ਟੇਕਣ ਸਾਡੀ ਸਾਰੀ ਟੀਮ ਆਈ ਆ ਤੇ ਇਹੀ ਅਰਦਾਸ ਕੀਤੀ ਹੈ ਕਿ ਫਿਲਮ ਵਧੀਆ ਜਾਵੇ ਫਿਲਮ ਦੀ ਕਿੱਥੇ ਕਿੱਥੇ ਸ਼ੂਟਿੰਗ ਹੋਣੀ ਫਿਲਮ ਦੀ ਵੱਖ-ਵੱਖ ਪੰਜਾਬ ਦੇ ਹਿੱਸਿਆਂ ਦੇ ਵਿੱਚ ਮਰਿੰਡਾ ਕਰਾਲੀ ਮੁਹਾਲੀ ਸਭ ਪਾਸੇ ਸ਼ੂਟਿੰਗ ਹੋਈ ਹੈ ਤੇ ਵਧੀਆ ਪਰਿਵਾਰਕ ਫਿਲਮ ਪਰਿਵਾਰ ਨਾਲ ਦੇਖਣ ਵਾਲੀ ਫਿਲਮ ਹੈ ਜੀ 23 ਫਰਵਰੀ ਨੂੰ ਰਿਲੀਜ਼ ਹੋ ਰਹੀ ਹੈ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਮੈਸੇਜ ਤਾਂ ਇਹੀ ਵੀ ਚੰਗੀਆਂ ਚੀਜ਼ਾਂ ਦੇਖੋ ਜਿਹੜੀਆਂ ਚੰਗੇ ਐਫਰਟ ਜੇ ਅਸੀਂ ਕਰਦੇ ਆ ਤਾਂ ਦੇਖੋ ਜ਼ਰੂਰ ਤਾਂ ਹੀ ਅੱਗੇ ਅਸੀਂ ਹੋਰ ਵਧੀਆ ਐਫਰਟ ਕਰ ਸਕਾਂਗੇ ਜੀ